ਮਸਾਂ ਮੈਂ ਕੰਮ ਕਰਦੀ ਆ।
ਸਿਆਣੇ ਬੰਦੇ ਹੋ, ਆਪਦੀ ਘਰ ਦੀ ਰਾਖੀ ਰੱਖਿਓ, ਖੇਤਾਂ 'ਚ ਆਪਣਾ ਘਰ ਹੈ, ਜ਼ਮਾਨਾ ਮਾੜਾ ਆ ਗਿਆ ਹੈ। ਮੈਂ ਤਾਂ ਹੁਣ 2-4 ਦਿਨ ਲਾ ਕੇ ਆਉਂਗਾ, ਮੈਂ ਤਾਂ ਸਹੁਰੇ ਜਾਣਾ ਆਪਦੇ, ਬਹੂ ਲੈ ਕੇ ਆਉਣਾ ਆਪਦੀ।
ਕਿੱਥੇ ਜਾਣਾ?
ਸਹੁਰੇ ਜਾਣਾ ਭਾਈ ਆਪਦੇ।
ਆਪਣੀ ਬਾਪੂ, ਮੈਂ ਵੀ ਜਾਊਂਗਾ।
ਤੂੰ ਕਿੱਥੇ ਨਾਲ ਜਾਵੇਂਗਾ?
ਮੈਨੂੰ ਤਾਂ ਦੱਸਦਾ ਵੀ ਨਹੀਂ, ਤੋਲੇ ਰੱਖਦਾ। ਉਹਦੇ ਫੋਨ ਕੀਤਾ ਸੀਗਾ, ਮੈਂ ਹੀ ਲਾਇਆ ਤੇ ਮੈਨੂੰ ਤਾਂ ਦੱਸਿਆ ਵੀ ਨਹੀਂ। ਮੈਂ ਜਾਊਂਗਾ, ਮੈਨੂੰ ਵੀ ਨੀ ਪਤਾ। ਮੈਂ ਕਿਹਾ ਪਤਾ ਨਹੀਂ ਕੋਟ ਜਾ ਕਿੱਧਰ ਪਾਈ ਫਿਰਦਾ, ਹੁਣ ਪਤਾ ਲੱਗਿਆਗਾ।
ਤੂੰ ਉੱਥੇ ਅੰਬ ਲਵੇਂਗਾ ਜਾ ਕੇ ਯਾਰ?
ਤੂੰ ਆਪਣੇ ਮੇਗਾ ਯਾਰ, ਜਿਹੀ ਜੀ ਤੇਰੀ ਉਹ ਹੈਗੀ, ਉਹੀ ਜੀ ਮੇਰੀ ਹੈਗੀ। ਮੈਂ ਤਾਂ ਜਾਊਗਾ।
ਅੱਧਾ ਬੌਲਾ ਕਿੱਥੋਂ।
ਆਏ ਕਰੀ ਪਾਪੇ, ਮੈਨੂੰ ਅੱਧਾ ਸਾਂਭਦੀ, ਆਪਾਂ ਆ ਕੇ ਲਿਖਾਂਗੇ ਅੱਧਾ। ਆਹੋ।
ਓਏ ਤੂੰ ਘਰੇ ਰਹਿ, ਇੱਥੇ ਦਾ ਘਰੇ ਕੰਮ ਕਰ ਲਾ, ਉਹਦੇ ਗੀਤ ਗੂਤ ਗਾ ਲੈ।
ਮੈਂ ਮੂਰੀ, ਮੈਂ ਤਾਂ ਨਾਲ ਜਾਊ।
ਮੈਂ ਤੈਨੂੰ ਸੰਗਤਰੇ ਵਾਲੇ ਗੋਲੀਆਂ ਲਿਆ ਦੂੰ ਪੁੱਤ।
ਮੈਂ ਤਾਂ ਯਾਰ ਲੈਂਦਾ ਨਹੀਂ ਸੰਤਰੇ, ਮੈਂ ਲਿਆ ਦੂੰ ਤੈਨੂੰ, ਮੈਂ ਸੰਤਰੇ ਲਿਆ ਦੂੰ ਤੈਨੂੰ, ਤੂੰ ਰਹਿ, ਮੈਂ ਲਿਆਉਣਾ। ਮੇਰੇ ਤੋਂ ਬਿਨਾਂ ਕਿਵੇਂ ਲਿਆਵੇਂਗਾ ਤੂੰ? ਨਾਲੇ ਆਉਂਦੀ ਨਹੀਂ ਮੇਰੇ ਤੋਂ ਬਿਨਾਂ, ਜ਼ੋਰ ਲਾ ਲਈ।
ਉਹ ਤੂੰ ਤੇ ਮੈਂ ਕਹਿੰਦੀ ਨਾਲੇ ਮੈਂ ਬਾਅਦ ਚੱਲਦਾ ਉਹ ਮਾਸੀ ਨੂੰ ਦੇਖ।
ਤੂੰ ਪਾਪੇ ਉੱਥੇ ਅੰਬ ਲਵੇਂਗਾ ਵੱਡਿਆਂ ਦੀ ਗੱਲ 'ਚ ਯਾਰ, ਤੇਰੀ ਕੀ ਰਿਸ਼ਤੇਦਾਰੀ ਆ ਉੱਥੇ?
ਉੱਥੇ ਕਬੂਤਰ ਦੇਖ ਲਈ ਫਿਰ।